ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਫਿਲੌਰ ਪੁਲਿਸ ਨੇ ਮਸ਼ਹੂਰ ਸਮਗਲਰ ਵਿਜੇ ਮਸੀਹ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਜ਼ਿਕਰਯੋਗ ਹੈ ਕਿ ਉੱਚੀ ਘਾਟੀ ਵਿਖੇ ਵਿਜੇ ਮਸੀਹ ਨੂੰ ਗ੍ਰਿਫਤਾਰ ਕਰਨ ਲਈ ਗਈ ਪੁਲਿਸ ਤੇ ਪਥਰਾਅ ਵੀ ਕੀਤਾ ਗਿਆ, ਪਰ ਇਸ ਦੀ ਪੁਲਿਸ ਵੱਲੋਂ ਫਿਲਹਾਲ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਜ਼ਿਲ੍ਹਾ ਜਲੰਧਰ ਦਿਹਾਤ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਕ ਨੇ ਦੱਸਿਆ ਕਿ ਮਸ਼ਹੂਰ ਸਮਗਲਰ ਵਿਜੇ ਮਸੀਹ ਬਾਰੇ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਟੀਮਾਂ ਬਣਾ ਕੇ ਉਸ ਨੂੰ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ। ਪੁਲਿਸ ਅਧਿਕਾਰੀਆਂ ਮੁਤਾਬਕ ਵਿਜੇ ਮਸੀਹ ਖਿਲਾਫ ਕਈ ਜ਼ਿਲ੍ਹਿਆਂ ਵਿੱਚ ਨਸ਼ਾ ਤਸਕਰੀ ਅਤੇ ਅਸਲਾ ਐਕਟ ਤਹਿਤ ਪੱਚੀ ਤੋਂ ਵੱਧ ਮਾਮਲੇ ਦਰਜ ਨੇ ਤੇ ਉਹ ਕਈ ਵਾਰ ਜੇਲ੍ਹ ਵੀ ਜਾ ਚੁੱਕਾ ਹੈ। ਦੱਸਿਆ ਜਾ ਰਿਹਾ ਹੈ ਕਿ ਵਿਜੇ ਮਸੀਹ ਨੂੰ ਗ੍ਰਿਫਤਾਰ ਕਰਨ ਸਮੇਂ ਹੋਏ ਹੰਗਾਮੇ ਵਿੱਚ ਕਈ ਪੁਲਿਸ ਮੁਲਾਜ਼ਮਾਂ ਦੇ ਸੱਟਾਂ ਵੀ ਵੱਜੀਆਂ ਨੇ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਨੇ ਪੂਰੇ ਇਲਾਕੇ ਨੂੰ ਸੀਲ ਕਰਕੇ ਪੁਲਿਸ ਬਲ ਤਾਇਨਾਤ ਕਰ ਦਿੱਤਾ ਹੈ। ਗੱਲਬਾਤ ਕਰਦਿਆਂ ਥਾਣਾ ਮੁਖੀ ਸੰਜੀਵ ਕਪੂਰ ਨੇ ਦੱਸਿਆ ਕਿ ਪੁਲਿਸ ਵੱਲੋਂ ਵਿਜੇ ਮਸੀਹ ਨੂੰ ਪੁਰਾਣੇ ਮੁਕੱਦਮੇ ਵਿੱਚ ਗ੍ਰਿਫਤਾਰ ਕਰਨ ਲਈ ਗਈ ਸੀ, ਪਰ ਇਹਨਾਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਜਦੋਂ ਵਿਜੇ ਮਸੀਹ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਉਹਨਾਂ ਨੂੰ ਕੁਝ ਮੋਹਤਬਰ ਵਿਅਕਤੀ ਪੁਲਿਸ ਥਾਣੇ ਵਿੱਚ ਪੇਸ਼ ਕਰਵਾਉਣਾ ਚਾਹੁੰਦੇ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਆ ਕੇ ਉਹਨਾਂ ਨਾਲ ਮਾਰਕੁੱਟ ਕੀਤੀ ਤੇ ਸੀਸੀਟੀਵੀ ਕੈਮਰਿਆਂ ਦੀ ਭੰਨਤੋੜ ਕਰ ਦਿੱਤੀ। ਉਹਨਾਂ ਦੋਸ਼ ਲਗਾਇਆ ਕਿ ਪੁਲਿਸ ਉਸ ਨਾਲ ਧੱਕਾ ਕਰ ਰਹੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਕੀ ਨਾਂ ਤੁਹਾਡਾ?
ਮੇਰਾ ਨਾਂ ਕੇਵਲ ਕ੍ਰਿਸ਼ਨ ਨਾਂ ਹੈ ਜੀ ਮੇਰਾ।
ਕੀ ਗੱਲ ਹੋਈ?
ਰਾਤੀ ਉੱਚੀ ਘਾਟੀ ਅਸੀਂ ਗਏ ਸੀ ਰੇਡ 'ਤੇ ਅਤੇ ਉਹ ਬੰਦਾ ਮਤਲਬ ਹੈ ਤੁਹਾਨੂੰ ਪਤਾ ਹੀ ਹੈ ਜਿੱਦਾਂ ਦਾ ਹੈ, ਉੱਥੇ ਨਾਮੀ ਗੈਂਗਸਟਰ ਹੈ ਅਤੇ ਕਾਫੀ ਉੱਥੇ ਸਾਡੀ ਮਤਲਬ ਇੱਟ ਰੋੜਾ ਚੱਲਿਆ ਫਿਰ ਸਾਡਾ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਸਾਡੇ ਚਲੋ ਸੱਟਾਂ ਸੁੱਟਾਂ ਵੀ ਲੱਗੀਆਂ ਮੁਲਾਜ਼ਮਾਂ ਦੇ ਕਾਫੀ।
ਹਾਂਜੀ।
ਅਤੇ ਉਹ ਜਿਹਨਾਂ ਲੇਡੀਜ਼ ਵਗੈਰਾ ਉਹਨਾਂ ਸਾਡੇ ਗਲ ਗੁਲ ਪੈ ਗਏ ਸੀ ਮੁਲਾਜ਼ਮਾਂ ਨੂੰ ਕਾਫੀ।
ਹਾਂ।
ਚਲੋ ਫੇਰ ਵੀ ਅਸੀਂ ਜਿੱਦਾਂ ਵੀ ਹੈ ਕਾਬੂ ਕਰ ਲਿਆ ਉਹਨੂੰ।
ਕਾਬੂ ਕਰ ਲਿਆ ਜੀ?
ਹਾਂਜੀ ਹਾਂਜੀ।
ਅਤੇ ਜਿੱਦਾਂ ਦੇਖਿਆ ਉੱਥੇ ਇੱਟ ਵੱਟਾ ਇੱਦਾਂ ਖਿਲ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਅਤੇ ਕੀ ਇਹਨਾਂ ਨੇ ਪਰਿਵਾਰ ਨੇ ਇਹਨਾਂ ਨੇ ਹਮਲਾ ਕੀਤਾ ਕਿ ਮੁਹੱਲਾ ਵਾਸੀਆਂ ਨੇ?
ਇਹ ਸਰ ਉਹਨਾਂ ਦਾ ਪਰਿਵਾਰ ਵੀ ਸੀ, ਬਾਕੀ ਜਿਹੜੇ ਮੁਹੱਲੇ ਵਾਲੇ ਕੁਛ ਜਿਹਨਾਂ ਪਤਾ ਹੀ ਉਹਨਾਂ ਜਿਹੜੇ ਨਾਲ ਸਾਰੇ ਹੀ ਉਹ।
ਠੀਕ ਹੈ।
ਅਤੇ ਕਾਫੀ ਮਤਲਬ ਇੱਟਾਂ ਰੋੜਾ ਬਹੁਤ ਚੱਲਿਆ ਉੱਥੇ ਜੋ ਵੀ ਹੈ।
ਮੁਲਾਜ਼ਮਾਂ ਦੀ ਵਰਦੀਆਂ ਵੁਰਦੀਆਂ ਫਟੀਆਂ ਉਹਦੇ?
ਹਾਂਜੀ, ਮੁਲਾਜ਼ਮਾਂ ਦੀ ਵਰਦੀਆਂ ਹੀ ਸਾਡੇ ਫੱਟੀਆਂ, ਬਾਕੀ ਤਿੰਨ ਚਾਰ ਮੁਲਾਜ਼ਮ ਸਾਡੇ ਫੱਟੜ ਵੀ ਹੋਏ ਆ।
ਹਾਂ।
ਅਤੇ ਬਾਕੀ ਜੋ ਵੀ ਹੈ ਸੀਨੀਅਰ ਅਫਸਰਾਂ ਨੂੰ ਪਤਾ ਜ਼ਿਆਦਾ।
ਹਾਂਜੀ, ਅਸੀਂ ਰੇਡ ਕੀਤੀ ਸੀ ਉੱਚੀ ਘਾਟੀ ਰਾਤ ਪੁਲਿਸ ਪਾਰਟੀ ਦੇ ਨਾਲ, ਤੇ ਜਦੋਂ ਰੇਡ ਕੀਤੀ ਆਪਾਂ, ਉਹਨਾਂ ਨੇ ਇਕੱਠੇ ਹੋ ਕੇ ਪਰਿਵਾਰ ਨੇ ਤੇ ਜਿਹੜੇ ਲਾਗੇ ਉਹਨਾਂ ਦੇ ਹੈਗੇ ਆ ਘਰ, ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕੀਤਾ, ਇੱਟਾਂ ਉੱਟਾਂ ਮਾਰੀਆਂ, ਤੇ ਜਿਹਨਾਂ ਕਾਰਨ ਮੰਨ ਲਓ ਸਾਡੇ ਜਿਹੜੇ ਮੁਲਾਜ਼ਮ ਆ ਉਹ ਵੀ ਜ਼ਖਮੀ ਹੋਏ ਆ, ਤੇ
ਹੂੰ ਹੂੰ
ਇੱਟਾਂ, ਦਾਤਰ, ਤਲਵਾਰਾਂ।
ਬਾਕੀ
ਉਹਨਾਂ ਕੋਲ ਕੀ ਕੀ ਹਥਿਆਰ ਸੀਗੇ?
ਉਹਨਾਂ ਕੋਲੇ ਦਾਤਰ ਵੀ ਸੀ ਤੇ ਹੋਰ ਵੀ ਸੀ, ਡਾਂਗਾ ਸੋਟੇ ਸੀ ਤੇ ਇੱਟਾਂ ਉੱਟਾਂ ਸੀ, ਜਿਹੜਾ ਉਹਨਾਂ ਨੇ ਇਕੱਠੀਆਂ ਕੀਤੀਆਂ ਹੋਈਆਂ ਸੀ ਉੱਥੇ, ਉਹ ਮਾਰੀਆਂ ਉਹਨਾਂ ਨੇ।
ਹੂੰ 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 ਤੁਹਾਡੇ ਕਿੰਨੇ ਕੁ ਮੁਲਾਜ਼ਮ ਸੀਗੇ ਜਿਹੜੇ ਇੰਜਰਡ ਹੋਏ ਅੱਜ?
ਹਾਂਜੀ। ਇਹ ਸਾਡੇ ਸਰ ਚਾਰ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ, ਸਾਡੇ ਏਐਸਆਈ ਸਾਹਿਬ ਨੇ ਧਰਮਿੰਦਰ ਸਰ, ਤੇ ਨਾਲ ਦੋ ਸਿਪਾਹੀ ਸੀ, ਮੈਂ ਆ, ਸਾਡੇ ਚਾਰ ਜਣਿਆਂ ਦੇ ਸੱਟਾਂ ਲੱਗੀਆਂ।
ਹੂੰ ਹੂੰ ਚਾਰ ਸੱਟਾਂ ਨੇ ਕਾਬੂ ਕਰ ਲਿਆ ਵਿਅਕਤੀ ਜਿਹੜਾ ਉਹ ਮੌਕੇ 'ਤੇ?
ਹਾਂਜੀ ਹਾਂਜੀ, ਉਹਨੂੰ ਕਾਬੂ ਕਰ ਲਿਆ ਜੀ।
ਇਹ ਐਸਆਈ ਧਰਮਿੰਦਰ ਸਿੰਘ।
ਹਾਂਜੀ, ਕੀ ਗੱਲਬਾਤ ਹੋਈ ਰਾਤੀ?
ਇਹ ਕਈਆਂ ਮੁਕੱਦਮਿਆਂ 'ਚ ਸਾਨੂੰ ਲੋੜੀਂਦਾ ਸੀਗਾ।
ਹੂੰ
ਕੱਲ੍ਹ ਪਤਾ ਲੱਗਾ ਜਦੋਂ ਅਸੀਂ ਮੌਕੇ 'ਤੇ ਗਏ ਹਾਂ ਅਤੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਇਹਨੂੰ ਉੱਪਰੋਂ ਛਾਲ ਮਾਰ ਦਿੱਤੀ ਅਤੇ ਜਿਹੜੇ ਇਹਨਾਂ ਦੇ ਆਸ ਗੁਆਂਢ ਸੀਗੇ ਲੋਕ, ਉਹਨਾਂ ਨੇ ਸਾਡੇ 'ਤੇ ਹਮਲਾ ਕਰ ਦਿੱਤਾ।
ਹੂੰ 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 ਕੀ ਹਥਿਆਰ ਸੀ ਉਹਨਾਂ ਕੋਲ?
ਕਿਰਪਾਨਾਂ, ਦਾਤਰ, ਕੋ ਡਾਂਗਾਂ, ਸੋਟੇ ਸਾਰੇ ਸੀ ਉਹਨਾਂ ਕੋਲ।
ਹੂੰ। ਆਪਣੇ ਮੁਲਾਜ਼ਮ ਤੁਹਾਡੇ ਨਾਲ ਕਿੰਨੇ ਮੁਲਾਜ਼ਮ ਸੀ ਜਿਹੜੇ ਇੰਜਰਡ ਹੋਏ ਆ?
ਕਾਫੀ ਮੁਲਾਜ਼ਮ ਆਪਣੇ ਚਾਰ ਮੁਲਾਜ਼ਮ ਆ ਜਿਹੜੇ ਸੱਟਾਂ ਵੱਜੀਆਂ, ਮਨਪ੍ਰੀਤ ਕਾਂਸਟੇਬਲ ਮੁੰਡਾ, ਸੀਨੀਅਰ ਸਿਪਾਹੀ ਆ ਕੇਵਲ ਕ੍ਰਿਸ਼ਨ, ਅਲੀ ਆ ਮੁੰਡਾ ਗਨਮੈਨ ਸੀਗਾ, ਮੈਂ ਸੀ।
ਹਾਂ। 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 ਓਕੇ ਓਕੇ ਓਕੇ। ਹਾਂ। ਓਕੇ, ਠੀਕ ਹੈ। ਓਕੇ, ਉਹ ਵਿਅਕਤੀ ਫੜ ਲਿਆ ਮੌਕੇ 'ਤੇ?
ਹਾਂਜੀ ਹਾਂਜੀ, ਫੜਿਆ ਗਿਆ।
ਕੱਲ੍ਹ ਰਾਤ ਨੂੰ ਸਾਡੀ ਇੱਕ ਪੁਲਿਸ ਪਾਰਟੀ ਮੁਕੱਦਮਾ ਨੰਬਰ ਤਿੰਨ ਸੌ ਇੱਕ ਬਟਾ ਚੌਵੀ ਦੇ ਵਿੱਚ ਦੋਸ਼ੀ ਵਿਜੇ ਮਸੀਹ, ਜੋ ਕਿ ਅਬਸਕੌਂਡਡ ਸੀ, ਪਕੜਨ ਲਈ ਗਏ ਸੀ। ਉਹਨਾਂ ਦੇ ਪਰਿਵਾਰ ਵੱਲੋਂ ਥੋੜਾ ਪੁਲਿਸ ਪਾਰਟੀ ਦੇ ਨਾਲ ਕਾਫੀ ਮਿਸਬਿਹੇਵ ਕੀਤਾ ਗਿਆ ਸੀ ਅਤੇ ਅ, ਗੈਰ ਕਾਨੂੰਨੀ ਤਰੀਕੇ ਨਾਲ ਰੋਕ ਕੀਤੀ ਗਈ ਸੀ ਤੇ ਅਸੌਲਟ ਦੀ ਵੀ ਅ, ਉਹਨਾਂ ਦੀ ਕਾਰਵਾਈ ਕੀਤੀ ਗਈ ਸੀ, ਜਿਸ ਸੰਬੰਧੀ।
ਅਹ, ਬ- ਵਿਜੇ ਮਸੀਹ ਜਿਸ ਨੇ ਛੱਤ ਤੋਂ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੇ ਉਹਦੇ ਸੱਟਾਂ ਵੱਜੀਆਂ ਸੀ, ਤੇ ਜਿਸ ਸੰਬੰਧੀ ਅਸੀਂ ਇੱਕ ਮੁਕੱਦਮਾ ਰਜਿਸਟਰ ਕਰਕੇ ਉਸਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਤੇ ਵਿਜੇ ਮਸੀਹ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਹੈ ਤੇ ਤਫਤੀਸ਼ ਜਾਰੀ ਹੈ।
ਇੱਥੇ ਕਿੰਨੇ ਮੁਕੱਦਮੇ ਆਲਰੇਡੀ ਸਰ?
ਅਹ ਵਿਜੇ ਮਸੀਹ ਤੇ ਕਰੀਬ ਵੀਹ ਪਰਚੇ ਦਰਜ ਹੈ ਵੱਖ-ਵੱਖ ਸੈਕਸ਼ਨਸ ਦੇ ਵਿੱਚ, ਅਸੌਲਟ ਤੋਂ ਲੈ ਕੇ ਐਨਡੀ ਦੇ ਵਿੱਚ।